ਸ਼ਿਕਾਲ ਮੈਂ ਤੁਹਾਡ ਨਾਲ ਪ੍ਰਿਆਤਾ ਜਲਾਲਾਬਾਦ ਦੇ ਕਸਬਾ ਪੱਟੀ ਤੋਂ ਇੱਕ ਅਜੀਬਾ ਮਾਮਲਾ ਸਾਹਮਣੇ ਆਇਆ ਜੁਥੇ ਇੱਕ ਘਰ ਵਾਲੇ ਵੱਲੋਂ ਆਪਣੀ ਘਰਵਾਲੀ ਦਾ ਦਰਿੰਦਗੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜਿਸ ਤੋਂ ਬਾਅਦ ਹੁਣ ਪੀਕੇ ਪਰਿਵਾਰ ਵੱਲੋਂ ਜੜੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਦਰਅਸਲ ਮਾਮਲੇ ਲੈ ਕੇ ਜਾਣਕਾਰੀ ਸਾਹਮਣੇ ਆਈ ਹੈ ਕਿ ਪਤੀ ਪਤਨੀ ਦਾ ਆਪਸ ਦੇ ਵਿੱਚ ਝਗੜਾ ਹੁੰਦਾ ਇਹ ਝਗੜਾ ਇੰਨਾ ਜ਼ਿਆਦਾ ਬਾਤ ਦਿੱਤਾ ਜਾਂਦਾ ਹੈ ਕਿ ਉਸ ਤੋਂ ਬਾਅਦ ਪਤੀ ਵੱਲੋਂ ਆਪਣੀ ਪਤਨੀ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ ਉਸ ਤੋਂ ਬਾਅਦ ਜਦੋਂ ਪੇਕੇ ਪਰਿਵਾਰ ਆਪਣੀ ਧੀ ਨੂੰ ਫੋਨ ਲਗਾਉਂਦੇ ਨੇ ਉਹਨਾਂ ਦੀ ਧੀ ਫੋਨ ਨਹੀਂ ਚੁੱਕਦੀ ਉਸ ਦਾ ਕੁਝ ਪਤਾ ਨਹੀਂ ਲੱਗਦਾ ਤਾਂ ਉਸ ਤੋਂ ਬਾਅਦ ਉਸ ਦੀ ਸ਼ਨਾਖਤ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਪੁਲਿਸ ਤੱਕ ਇਹ ਪੂਰਾ ਮਾਮਲਾ ਜਾਂਦਾ ਹੈ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ ਤੇ ਅਖੀਰ ਦੇ ਵਿੱਚ ਪਤਾ ਲੱਗਦਾ ਹੈ ਕਿ ਘਰ ਵਾਲੇ ਵੱਲੋਂ ਹੀ ਆਪਣੀ ਪਤਨੀ ਦਾ ਜੜਾ ਕਤਲ ਕਰਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ ਹਾਲਾਂਕਿ ਤੁਹਾਨੂੰ ਦੱਸ ਦਿੰਦੇ ਆ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਮੁਲਜ਼ਮ ਚਮਕੌਰ ਸਿੰਘ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਉਤੇ ਦੂਜੇ ਪਾਸੇ ਪੀੜਤ ਪਰਿਵਾਰ ਵੱਲੋਂ ਯਾਨੀ ਕਿ ਲੜਕੀ ਦੇ ਪਿਕੇ ਪਰਿਵਾਰ ਵੱਲੋਂ ਇਨਸਾਫ ਦੇ ਕੋਹੜ ਲਗਾਈ ਜਾ ਰਹੀ ਹੈ ਕਿ ਉਹਨਾਂ ਨੂੰ ਉਹਨਾਂ ਦੀ ਧੀ ਚਾਹੀਦੀ ਹੈ ਦਰਸਲ ਸੂਤਰ ਇਹ ਵੀ ਦੱਸ ਰਹੇ ਨੇ ਇਸ ਮਾਮਲੇ ਨੂੰ ਲੈ ਕੇ ਕਿ ਪੀਡਬਲੂਡੀ ਦੇ ਵਿੱਚ ਵਿਭਾਗ ਦੇ ਵਿੱਚ ਲੱਗਿਆ ਹੋਇਆ ਸੀ ਚੰਕੌਰ ਸਿੰਘ ਅਤੇ ਉਹ ਕਿਸੇ ਹੋਰ ਔਰਤ ਨੂੰ ਪਸੰਦ ਕਰਦਾ ਸੀ ਉਹਦਾ ਵਿਆਹ ਕਰਵਾਉਣਾ ਚਾਹੁੰਦਾ ਸੀ ਜਿਸ ਕਰਕੇ ਉਸਨੇ ਅਜੀਹਾ ਕਦਮ ਚੁੱਕਿਆ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ ਇਸ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਪੀੜਤ ਪਰਿਵਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ ਉਹ ਸੁਣ ਲੈਂਦੇ ਹਾਂ ਹਾਂਜੀ ਬਾਉ ਜੀ ਕੀ ਨਾਮ ਤੁਹਾਡਾ ਨਾਮ ਸਰਦਾਰ ਜਗਨਨਰ ਸਿੰਘ ਕੀ ਗੱਲਬਾਤ ਹੋਈ ਜਿਹੜਾ ਥਾਣੀ ਖੜੇ ਅਸੀਂ ਐਸੇ ਆਇਆ ਮੈਨੂੰ ਪਤਾ ਲੱਗਾ ਕਿ ਲੱਕੜੂ ਮਾਰਤੀ ਜਾਂ ਤੁਹਾਡੇ ਤੇ ਕਿਹਨੇ ਮਾਰੀ ਅਗਰ ਤੁਮ ਕੋ ਵਰਨੇ ਕੀ ਲੱਗਦਾ ਚੰਗਾ ਤੁਮੇਰ ਜਿਵਾਈ ਸਾਰੇ ਟੱਕਰ ਕਿੱਥੋਂ ਦਾ ਰਹਿਣਾ ਸਾਰੇ ਅਇਸਤਾਂ ਦਾ ਪੱਟੀ ਤੇ ਰਹਿਣਾ ਆ ਪੰਜਾਂ ਜਾਨਾਂ ਪੰਜਾਂ ਬੰਦਾ ਮਾਹੀ ਹੈ ਵਿੱਚੇ ਬੁੜੀਆਂ ਨੇ ਪੰਜਾਂ ਪਰ ਇਹ ਮਾਂ ਭੈਣ ਤੇ ਇਹ ਬੁੜੀ ਕੀ ਮੰਗੀ ਕਰਦੇ ਹਾਂਜੀ ਮੰਗ ਕੀ ਕਰਦੇ ਆ ਮੰਗ ਜੇ ਐਵੇਂ ਕੁਛ ਨਹੀਂ ਮੰਗੇ ਸਗੋਂ ਆਪਣੀ ਚੀਜ਼ ਚਾਹੀਦੀ ਮਿਲੋ ਹੋਰ ਕੁਛ ਮੰਗਣ ਦੀ ਨਹੀਂ ਬਣਾ ਕੋਈ ਮੰਗ ਨਹੀਂ ਚਾਹੀਦੀ ਮੇਰੀ ਚੀਜ਼ ਚਾਹੀਦੀ ਮੈਨੂੰ ਪੱਟੀ ਖਾਨੇ ਇਹ ਪਹੁੰਚੇ ਆ ਵੀ ਅਸੀਂ ਸਾਨੂੰ ਤਲਾ ਮੀ ਕਿ ਤੁਹਾਡੀ ਕੁੜੀਆ ਤਾਂ ਚਲ ਗਈ 4 ਵਜੇ ਹਾਂਜੀ ਤੇ ਉਹ ਮੁੜ ਕੇ ਜਿਹੜੀ ਕਵਰ ਸਾਨੂੰ ਆਉਂਦੀ ਆਉਂਦੀ ਆ 9:30 ਵਜੇ ਉਹ ਸਾਡੇ ਮਾਮਾ ਜੀ ਜਵਾਈ ਨੂੰ ਕੀਤਾ ਜਾਂਦਾ ਫੋਨ ਵੀ ਵੇਖੋ ਵੇਖ ਕੇ ਵੀ ਭੁੱਲ ਨਹੀਂ ਆਈ ਤੁਹਾਡੇ ਕੋਲ ਕੁੜੀਆ ਅਹੀਂ ਇਹਨਾਂ ਜਵਾਬ ਦਿੱਤਾ ਵੀ ਨਹੀਂ ਆਈ ਮੁੜ ਕੇ ਅਹੀਂ ਚਲੋ ਰਾਤ ਕੱਟੀ ਆ ਦਿਨੇ ਮੁੜ ਕੇ ਅਹੀਂ 3-4 ਵਜੇ ਆ ਜੰਨੇ ਆ ਆ ਜੰਨੇ ਆ ਤੇ 4 ਵਜੇ ਦੇ ਆਉਂਦਾ ਸਾਨੂੰ ਇਹ ਟਾਈਮ ਦੇ ਮੁਤਾਬਕ ਕੀ 12 ਵਜੇ ਗੁੜਗਾਇ ਤੋਂ ਗਈ ਐ ਮੜ ਕੇ ਅਬਰਾਮ ਮੇਰਾ ਇਹ ਨਾਲ ਲੈ ਕੇ ਨਹੀਂ ਸੀ ਸੀ ਟੀ ਵੀ ਕੈਮਰੇ ਬਿਨ। ਉਹਦੇ ਵੇ ਸਾਨੂੰ ਇਹ ਲੱਗਾ ਵੀ ਜਦੋਂ ਇਹ ਤੁਸੀਂ ਸਾਡੇ ਬੱਚੇ ਗਏ ਚਾਹ ਪੀ ਕੇ ਆਂਦੇ ਮਾਤਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆ ਵੀਰੇ ਕੈਮਰੇ ਦੇ ਵਿੱਚ ਜਦੋਂ ਮੁੜ ਕੇ ਇਹ ਪ੍ਰੋਣਾ ਵੀ ਮੁੜ ਕੇ ਨਿਕਲਦਾ ਅੰਗਰੋਂ ਬਾਹਰ ਜਾਂਦਾ ਤੇ ਮਾਤਾ ਆਪਣੇ ਨਾਲ ਲੈ ਕੇ ਜਾਂਦਾ ਮੁੱਛਰ ਤੇ ਵਿਖਿਆ ਤੇ ਜਦੋਂ ਉੱਥੋਂ ਵਾਪਸ ਆਉਂਦਾ ਇਹ ਕੱਲਾ ਆਉਂਦਾ ਘਰ ਮਾਤਾ ਨੇ ਆਪਣਾ ਕਿੱਥੇ ਛੱਡ ਆਉਂਦਾ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਉਂਦਾ ਕਿ ਮੈਂ 5-7 ਮਿੰਟ ਅੰਦਰ ਆਉਂਗਾ ਫਿਰ 5-7 ਮਿੰਟ ਲਿੰਦਾ ਹੈ 40 ਮਿੰਟ ਲਾਉਣਾ ਅੰਦਰ ਠੀਕ ਹੈ ਉਦੋਂ ਫਿਰ ਮੋਟਰਸਾਈਕਲ ਲੈ ਕੇ ਚਲੇ ਜਾਂਦਾ ਉਹ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਜਿਉਂ ਜਾਂਦਾ ਵਾ ਤੇ ਵਾਪਸ ਮੁੜ ਕੇ ਫਿਰ ਆਉਂਦਾ ਦਸ ਕਿ ਮਿੰਟੀ ਜਿਉਂ ਵਾਪਸ ਆਉਂਦਾ ਦਸ ਹੀ ਫਿਰ 2 ਕਿ ਮਿੰਟ ਅੰਦਰ ਜਾਂਦਾ ਮੋਟਰਸਾਈਕਲ ਆਪਣਾ ਲਾਕ ਦਉ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਉਹ ਉਹ ਵੀ ਅਸੀਂ ਵੇਖੀ ਆ ਮੁਰਕੇ 6 ਗਏ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਤੁਹਾਡੇ ਆਂਦਾ ਵੀ ਜਦੋਂ ਅਸੀਂ ਆਏ ਹਾਂ ਉਹਨੂੰ ਘਰ ਨਹੀਂ ਹੈਗੀ ਮਾਤਾ ਨੂੰ ਨਹੀਂ ਉਹਨਾਂ ਦੇ ਬੇਟੇ ਹਨ ਇੰਨੀ ਗੱਲ ਉਹ ਤੋਂ ਬਾਅਦ ਅਸੀਂ ਇਹ ਨਹੀਂ ਪਤਾ ਵੀ ਰਾਤੀ ਗੱਡੀ 9 ਵਜੇ ਲਿਆਉਣਾ ਵਾਸਤੇ ਕਿ 10 ਵਜੇ ਨਾਲ ਉਹ ਤੋਂ ਬਾਅਦ ਤਾਂ ਸਾਨੂੰ ਨਹੀਂ ਪਤਾ ਕੀ ਕੁੜੀ ਦਾ ਨਾਂ ਕੀ ਕੁੜੀ ਦਾ ਨਾਂ ਕੁੜੀ ਦਾ ਨਾਂ ਗੁਰਪ੍ਰੀਤ ਕੌਰ ਕਿਹੜੇ ਪਿੰਡ ਵੈਈ ਸੀ ਪਿੰਡ ਪੱਟੀ ਵੈਈ ਸੀ ਕਿੱਥੋਂ ਦੇ ਰਹਿਣ ਵਾਲੇ ਸੀ ਇਹ ਇਹ ਭੁੱਲ ਰਪੇ ਨੇ ਆਪਣੇ ਅੱਛਾ ਤੇ ਕਿੰਨੇ ਬੱਚੇ ਦੇ ਬੱਚੇ ਕੁੜੀ ਦੇ ਕਾਕਾ ਕਿ ਕਿਉਂ ਤੁਹਾਡੇ ਕਹਿੰਦਾ ਬਤਾਲੋ ਕੀ ਹੈ ਕਿ ਕਤਲ ਹੋਇਆ ਹੈ ਹਾਂਜੀ ਕਤਲ ਹੋਇਆ ਹੈ ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ ਕਿਉਂਕਿ ਗੱਡੀ 40 ਮਿੰਟਾਂ ਜਿਹੜੇ ਜੋ ਵੀ ਹੋਇਆ ਉਦੋਂ ਹੋਇਆ ਨਹੀਂ ਖਤਾ ਹੋਗਾ ਕਿ ਆਪਣੇ ਚਮਕੌਰ ਸਿੰਘ ਸਾਰਾ ਪਰਿਵਾਰ ਵਿੱਕੇ ਹੀ ਹੋਰੋਂ ਕਿਉਂਕਿ ਮਾਰਾ ਵੀ ਗਈ ਹੈ ਸਾਡੇ ਕੇ ਗਏ ਤੁਹਾਡੇ ਸਾਹਮਣੇ ਕਿਸੇ ਵੀ ਕੈਮਰੇ ਦੇ ਵਿਖਿਆ ਮਾਰਾ ਨੂੰ ਛੱਡ ਕੇ ਆ ਗਿਆ ਉਹ ਕੱਲਾ ਚਮਕੌਰ ਸਿੰਘ ਹੋਰ ਵੀ ਕੋਈ ਨਾਲ ਨਹੀਂ ਘਰੇ ਸਾਰੇ ਉਸ ਟਾਈਮ ਕੀ ਮੰਗ ਕੀ ਕਰਦੇ ਮੰਗਾਈ ਸਾਫਤਾ ਇਹਦਾ ਸਾਡੀ ਭੈਣ ਦੀ ਲਾਸ਼ ਮਿਲਣੀ ਚਾਹੀਦੀ ਸਾਨੂੰ ਵੀ ਕੁਰਤੂ-ਕੁਰਲ ਕਰਕੇ ਸੋਟਾ ਔਰ ਬਿਆਨਾਂ ਦੇ ਅਨੁਸਾਰ ਵੀ ਗਲਾ ਘੁੱਟ ਕੇ ਮਾਰਤੀ ਬਿਆਨ ਉੱਤੇ ਲੈ ਚੁੱਕੇ ਪੁਲਿਸ ਵਾਲੇ ਤੇ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਾਰਵਾਈ ਪਾਣੀ ਕਰਦਾ ਕੀਤੀ ਜੀ ਚੱਲ ਰਹੀ ਹੁਣ ਸ਼ਹਿਰਦਿਆਂ ਦੇ ਗਏ ਹੁਣੇ ਸਾਨੂੰ ਨਹੀਂ ਪਤਾ ਸਾਨੂੰ ਕਿਹੜੇ ਡੰਡੇ ਹੁਣ ਗਏ ਕਿ ਨਹੀਂ ਗਏ ਵੱਡ ਵੱਡੀ ਮਿਲੀ ਨਹੀਂ ਅਜੇ ਤੱਕ ਤਾਂ ਕੋਈ ਨਹੀਂ ਆਈ ਜੀ ਨਹੀਂ ਜੀ ਦਾ ਮੇਰਾ ਨਾਮ ਗੁਰਚਲ ਸਿੰਘ ਹੈ ਜੀ ਇਹ ਮਾਮਲਾ ਜੋ ਪਤੀ ਖਣੇ ਦੀ ਕੱਟਦੇ ਹੋ ਮਾਮਲਾ ਜੀ ਸਾਡੀ ਕੁੜੀ ਆ ਐਨੇ ਸਾਡੀ ਤੇ ਉਹਨਾਂ ਦਾ ਸਾਡੇ ਪਰੌਂਦੇ ਨੇ ਕਤਲ ਕਰਤਾ ਜੀ ਇਹਨਾਂ ਦੀ ਨਾਂ ਕੀ ਕੁੜੀ ਦਾ ਕੁੜੀ ਦਾ ਨਾਂ ਗੁਰਪ੍ਰੀਤ ਕੋ ਹੈ ਜੀ ਤੇ ਇਹ ਮਸਲਾ ਮਸਲਾ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ ਤੇ ਘਰਦੋ ਵੀ ਇਹਨਾਂ ਨੂੰ ਦਬਾ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਤੇ ਵਾਸਤੇ ਤੇ ਉਹਨੂੰ ਵੀ ਰੱਖ ਲਾਂਗੇ ਨਾਲ ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ ਇਸ ਵਰਕੇ ਇਹਨਾਂ ਦਬਾ ਕਰਕੇ ਸਾਰੇ ਪਰਿਵਾਰ ਨੇ ਨਾਲ ਮਿਲ ਕੇ ਮਾਰਿਆ ਜੀ ਕਿ ਲੋ ਜੀ ਬਾਹਰ ਦਾ ਤਿੰਨ ਤਰੀਕ ਦੀ ਹੈ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਉਹਨੂੰ ਇਸ ਤਰ੍ਹਾਂ ਸਾਨੂੰ ਜਦੋਂ ਤਲਾਹ ਮਿਲੀ ਆ ਉਦੋਂ ਤਿੰਨ ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ ਤੇ ਉਸ ਤੋਂ ਬਾਅਦ ਅਸੀਂ ਇਨ 3:30 ਵਜੇ ਇੱਥੇ ਆਏ ਕਰ ਇੱਥੇ ਉਹਨਾਂ ਨੇ ਪੁੱਛਿਆ ਆਰ ਕੇ ਪੁੱਛਿਆ ਪਰ ਉਹਨਾਂ ਨੇ ਪੁੱਛਿਆ ਕਿ ਕਿੱਥੇ ਕੋਈ ਲਾਗੇ ਬੰਨੇ ਉਹਨੇ ਸਿਰਫ ਇਹੋ ਦੱਸਿਆ ਵੀ 4 ਵਜੇ ਚਲੇ ਗਈ ਆ ਉਸ ਤੋਂ ਬਾਅਦ ਆਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ ਉਹ ਕਹਿੰਦਾ ਵੀ ਨਹੀਂ ਕੈਮਰੇ ਨਹੀਂ ਦੇਖੇ ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਬਿੱਲੀ ਕੋਈ ਘਾਟਾ ਹੋਵੇ ਸਾਡਾ ਇਹ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ ਉਹਦੀ ਪਤਨੀ ਗਵਾਚੀ ਸੀ ਪਰ ਸਾਰੇ ਗਵਾਂਢ ਗਵਾਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ ਉਹ ਦੇਖਣ ਦੇ ਮੁਤਾਬਕ ਤਕਰੀਬਨ 4 ਵਜੇ ਇਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ ਤੇ ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ਮਾਂ ਤੇ ਇਹਨਾਂ ਦਾ ਬੇਟਾ ਇਹ ਬਾਜ਼ਾਰ ਜਾਂਦੇ ਆ ਕਿਤੇ ਆਦਾ ਗਸਨ ਦੇ ਮਤਲਬਕ ਉਹਨਾਂ ਦੇ ਉਸ ਤੋਂ ਬਾਅਦ 10 ਤੋਂ 15 ਮਿੰਟ ਫਿਰ ਵਾਪਸ ਆਉਂਦੇ ਆ ਇਹ ਫਿਰ ਜਾਂਦੇ ਆ ਫਿਰ ਆਉਂਦੇ ਆ ਉਸ ਤੋਂ ਜੋ ਤੀਸਰੀ ਵਾਰ ਜਾਂਦੇ ਉਹਦੋਂ ਗੱਡੀ ਲੈ ਕੇ ਜਾਂਦੇ ਆ ਹੂੰ ਤੇ ਕੋਈ ਦੋਸ਼ੀ ਦੀ ਦਾ ਗ੍ਰਿਫਤਾਰੀ ਹੋਈ ਤੁਸੀਂ ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ ਹੈ ਉਸ ਤੋਂ ਬਾਅਦ ਹੋਰ ਰਾਤੀ ਇਹਨਾਂ ਦੇ ਰਿਕਵਰੀ ਕਿ ਤੁਸੀਂ ਮਾਂ ਤੇ ਪੈਣ ਦੀ ਮੰਗੀ ਅਵੇ ਮੰਗ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਸਾਨੂੰ ਚਾਹੀਦਾ ਇਨਸਾਫ ਬੱਚੇ ਜੀ ਦੋ ਬੱਚੇ ਆ ਜੀ ਇੱਕ ਬੇੜਾ ਇੱਕ ਬੇਟੀ ਹੈ ਤੇ ਪਿਣੇ ਵਾ ਭਗੌੜਾ ਜੀ ਇਹਨਾਂ ਦਾ ਮੇਰਾ ਰਾਜਵੀਰ ਕੋਰ ਹਾਂ ਜਿਹੜਾ ਕਿਹੜਾ ਪਤਾ ਲੱਗਿੰਦੀ ਹਾਂ ਹਾਂਜੀ ਉਹ ਮੇਰੀ ਪੁਈ ਜੀ ਲੱਗਦੇ ਸਕੇ ਪੁਈ ਜੀ ਆ ਮੇਰੇ ਕਿਸ ਤਰ੍ਹਾਂ ਦਾ ਇਹਨਾਂ ਨੇ ਇਹਨਾਂ ਨੇ ਮੇਰੀ ਪੁੱਜੀ ਦਾ ਕਤਲ ਕੀਤਾ ਇਹਦੇ ਬਾਪੋਂ ਤਾਂ ਹੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ ਮੇਰੀ ਪੁੱਜੀ ਇਹ ਗੱਲ ਨੂੰ ਮੰਨਦੇ ਨਹੀਂ ਉਹਨਾਂ ਨੇ ਇਹ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ ਇਹਨਾਂ ਨੇ ਦੇ ਬਾਪਾਂਗੇ ਦਾ ਕਤਲ ਕਰ ਦਿੱਤਾ ਵਾ ਕੱਲ ਵੀ ਇਹ ਸਾਰੇ ਜਾਣੇ ਅਸੀਂ ਆਏ ਆ ਇਹ ਸਾਰੇ ਜਾਣੇ ਪਪੌੜਾ ਹੀ ਅਸੀਂ ਇਹਨਾਂ ਨੂੰ ਫੜ ਫੜ ਕੇ ਸਾਡੇ ਨੂੰ ਲਿਆਂਦਾ ਵਾ ਜਦੋਂ ਇਹ ਸੱਚੇ ਹੀ ਤੇ ਇਹ ਭੱਜੇ ਕਿਉਂ ਵਾ ਜੇ ਇਹ ਸੱਚੇ ਹੁੰਦੇ ਤੇ ਘਰੇ ਰਹਿੰਦੇ ਅਸੀਂ ਸਾਡੇ ਨੂੰ ਲਾਬ ਲਾਬ ਕੇ ਲਿਆਂਦਾ ਵਾ ਇਹਨਾਂ ਨੂੰ ਬੰਨ੍ਹ ਕੇ ਰੱਖਿਆ ਵਾ ਕਿ ਇਹ ਕੇ ਪਾਸੇ ਨਿਕਲਣਾ ਜਾਣ ਅਸੀਂ ਇਹ ਮੰਗਦੇ ਕਹਿੰਦੇ ਕਿ ਹਾਨੂੰ ਸਾਡੀ ਪੂਆ ਚਾਹੀਦੀ ਹਾਂ ਹਣ ਹਿਸਾਬ ਸਾਈ ਦਾ ਬਸ ਹਣ ਹੋਰ ਕੁਝ ਨਹੀਂ ਚਾਹੀਦਾ ਕਤਲ ਕੀਤਾ ਕਿਨੇ ਆਏ ਇਹ ਕਤਲ ਚਮਕੌਰ ਸਿੰਘ ਨੇ ਕੀਤਾ ਮੇਰੇ ਫੁੱਫੜ ਨੇ ਕਿੰਨੇ ਜਾਣੇ ਨੇ ਕੀਤਾ ਰੋਟਲ ਇਹ 5 ਜਾਣੇ ਪੂਰੇ ਆ ਕੀ ਨਾ ਪਤਾ ਕੋਈ ਹੁੰਦਾ ਹਾਂਜੀ ਇਹ ਚਮਕੌਰ ਸਿੰਘ ਹੋ ਗਿਆ ਇੱਕ ਉਹਨਾਂ ਦੀ ਮਾਂ ਹੋ ਗਈ ਇੱਕ ਉਹਨਾਂ ਦੀ ਭੈਣ ਹੋ ਗਈ ਇੱਕ ਉਹਨਾਂ ਦਾ ਦੋਤਾ ਹੋ ਗਿਆ ਇੱਕ ਜਿਹੜੀ ਜਨਾਨੀ ਬਾਹ ਰੱਖੀ ਉਹਨਾਂ ਨੇ ਵਾਈਫ ਆਫ ਚਮਕੌਰ ਸਿੰਘ ਪਿੱਛੋ ਭੁੱਲਰ ਪਿੰਡ ਦੇ ਤੇ ਪੇਕੇ ਕੁੜੀ ਤੇ ਜਿੱਥੇ ਵਿਆਹੀ ਆ ਚਮਕੌਰ ਸਿੰਘ ਜਿਹੜਾ ਪੀਡਬਲਿਊ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸਰਕਾਰੀ ਮੁਲਾਜ਼ਮ ਇਹਨੇ ਆਪਣੀ ਘਰ ਲਈ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਗੇ ਬੜੀਆਂ ਨਹਿਰਾ ਚੱਲਦੀਆਂ ਆ Rajasthan ਨੂੰ ਉਹਨਾਂ ਦੇ ਵਿੱਚ ਛੋਟਾ ਆ ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਮੇਰੀ ਮਿਸਿਆ ਕੋਈ ਤਫਤੀਸ਼ ਤਹਿਤ ਇਹ ਕਰਨੀ ਸ਼ੁਰੂ ਕੀਤੀ ਇਹਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਉਹਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਤਾਂ ਗਲਾ ਘੁੱਟ ਕੇ ਉਹਨੂੰ ਮਾਰ ਕੇ ਤੇ লাশ ਸੁੱਟਦੀ ਆ ਕੀ ਗੱਲ ਨਹੀਂ ਸਰ ਕੀ ਹਾਲਾਤ ਸੀ ਅਜੇ ਅਸੀਂ ਤਫ਼ਤੀਸ਼ ਕਰ ਰਹੇ ਹਾਂ ਉਹਦੇ ਸੰਬੰਧੀ ਪੁਛਗਛ ਚੱਲ ਰਹੀ ਚਮਕੌਰ ਨੂੰ ਕਰਾਂਗੇ ਪੁਛਗਛ ਉਹਦੀ ਤੇ ਜੋ ਵੀ ਉਹਦੇ ਤੱਥ ਸਾਹਮਣੇ ਆਉਣਗੇ ਉਹਦੇ ਸੰਬੰਧੀ ਅੱਗੇ ਤੇ ਕਾਰਵਾਈ ਕੀਤੀ ਜਾ ਕਿੰਨੇ ਜਣਾਂ ਦੀ ਗ੍ਰਿਫਤਾਰੀ ਹੋ ਚੁੱਕੀ ਸਾਨੂੰ ਅਜੇ ਚਮਕੌਰ ਨੂੰ ਅਸੀਂ ਕੀਤਾ ਹੈ ਅਪ੍ਰੀਹੈਂਡ ਤੇ ਪੁਛਗਛ ਕਰਾਂਗੇ ਰੇਸ਼ਟੇ ਦੀ ਫਿਰ ਫਿਰ ਉਸ ਹਸਾਬ ਨਾਲ ਦੀ ਰੇਸਟ ਪਾਗ ਦੇ ਨੇੜੇ ਇੱਕ ਤਫ਼ਤੀਸ਼ ਹਮਤ ਨੇ ਆਵਾ ਕਿੰਨੇ ਜਣਾਂ ਦੇ ਸਰ ਪਰਚਾ ਹੋ ਚੁੱਕਾ ਦੋ ਟੋਟਲ 5 ਜਣਾਂ ਦੇ ਪਰਚਾ ਜਿਹੜਾ ਇੱਕ ਇੱਕ ਚਮਕੌਰ ਸਿੰਘ ਆ ਚਮਕੌਰ ਸਿੰਘ ਦੀ ਮਾਤਾ ਚਮਕੌਰ ਸਿੰਘ ਦੀ ਭੈਣ ਤੇ ਉਹਦਾ ਇੱਕ ਆਪਣੇਵਾ ਗੁਰਪ੍ਰੀਤ ਤੇ ਇੱਕ ਰੀਨੂ ਕੁੜੀ ਜਿਹਦੇ ਨਾਲ ਇਹਨਾਂ ਦੇ ਦਸਨ ਮਤਲਬ ਕਿ ਉਹਦੇ ਅਫੇਅਰ ਹੀ ਚਮਕੌਰ ਸਿੰਘ ਨੇ ਅਗਲੀ ਸਰਕਾਰ ਵਾਲੀ ਗੱਲ ਜਿਲਿਆਂ ਦੀ ਜਾਰੀ ਹੈ ਵੀ ਪਰਚਾ ਦਰਜ ਹੋ ਗਿਆ ਜਿਸ ਹਿਸਾ ਜਿਹੜਾ ਵਾਦਾ ਡੈੱਡ ਬੋਡੀ ਦੀ ਭਾਲ ਲਾ ਤੇ ਟੀਮਾਂ ਭੇਜ ਰਹੇ ਹਨ ਡੈੱਡ ਬੋਡੀ ਦੀ ਭਾਲ ਕਰਕੇ ਵਾਕਾ ਬਦਨਾਂ ਨਾਲ ਸੰਪਰਕ ਵੀ ਕਰ ਰਹੇ ਹਨ ਡੈੱਡ ਬੋਡੀ ਮਿਲਣ ਤੇ ਉਹਦਾ ਜੋ ਵੀ ਡਾਕਟਰੀ ਰਿਪੋਰਟ ਲੈ ਕੇ ਉਹ ਵੀ ਉਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ